ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube ਵਾਲੇ ਫਾਰਮਰ ਦੇਖ ਰਹੇ ਹੋ। ਅੱਜ ਰਾਤ ਦੇ ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਕਿ ਪੰਜਾਬ ਦਾ ਮੌਸਮ ਅੱਜ ਰਾਤ ਕਿਵੇਂ ਦਾ ਬੀਤੇਗਾ, ਕਿਉਂਕਿ ਦਿਨ ਦੇ ਸਮੇਂ ਪੰਜਾਬ ਦੇ ਬਹੁਤੇ ਹਿੱਸਿਆਂ ਵਿੱਚ ਜ਼ਿਆਦਾਤਰ ਧੁੰਦ ਦਾ ਹੀ ਅਸਰ ਦੇਖਣ ਨੂੰ ਮਿਲਿਆ ਤੇ ਹਲਕੀ ਦਰਮਿਆਨੀ ਧੁੱਪ ਵੀ ਪੰਜਾਬ ਦੇ ਕਿਸੇ ਕਿਸੇ ਹਿੱਸੇ ਵਿੱਚ ਹੀ ਦੇਖਣ ਨੂੰ ਮਿਲੀ। ਓਵਰਆਲ ਠੰਡ ਦਾ ਮੌਸਮ ਵੀ ਸੀ, ਥੋੜ੍ਹਾ ਜਿਹਾ ਨਿੱਘਾ ਮਾਹੌਲ ਬਣਿਆ ਹੋਇਆ ਸੀ, ਪਰ ਅੱਧ ਦੁਪਹਿਰ ਤੋਂ ਬਾਅਦ ਤੇਜ਼ ਹਵਾ ਚੱਲਣ ਦੇ ਕਾਰਨ ਠੰਡ ਦੀ ਗਤੀਵਿਧੀਆਂ ਪੰਜਾਬ ਦੇ ਵਿੱਚ ਬਣਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ। ਇਸ ਸਮੇਂ ਗੱਲ ਕੀਤੀ ਜਾਵੇ ਤਾਂ ਪੱਛਮੀ ਹਵਾ ਲਗਾਤਾਰ ਚੱਲ ਰਹੀ ਹੈ, ਜਿਸ ਦੇ ਕਾਰਨ ਰਾਤ ਦਾ ਮੌਸਮ ਥੋੜ੍ਹਾ ਜਿਹਾ ਠੰਡਾ ਹੁੰਦਾ ਦਿਖਾਈ ਦੇ ਰਿਹਾ। ਠੰਡ ਦਾ ਪ੍ਰਕੋਪ ਬਣਦਾ ਹੋਇਆ ਪੰਜਾਬ ਦੇ ਉੱਪਰ ਕਾਫੀ ਜ਼ਿਆਦਾ ਦਿਖਾਈ ਦੇ ਰਿਹਾ ਹੈ। ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਸਾਨੂੰ ਕਲੀਅਰ ਹੋ ਰਿਹਾ ਕਿ ਪੰਜਾਬ ਦਾ ਮੌਸਮ ਬੱਦਲਵਾਈ ਤੋਂ ਤਾਂ ਰਹਿਤ ਹੈ, ਪਰ ਧੁੰਦ ਦੇ ਹਾਲਾਤ ਕਾਫੀ ਜ਼ਿਆਦਾ ਬਰਕਰਾਰ ਬਣਦੇ ਹੋਏ ਦਿਖਾਈ ਦੇ ਰਹੇ ਨੇ। ਸ਼ਾਮ ਦੇ ਛੇ ਵੱਜ ਚੁੱਕੇ ਨੇ, ਧੁੰਦ ਦੁਬਾਰਾ ਤੋਂ ਪੰਜਾਬ ਦੇ ਉੱਪਰ ਪੈਣੀ ਸ਼ੁਰੂ ਹੋ ਚੁੱਕੀ ਹੈ। ਤੁਸੀਂ ਵੀ ਕਮੈਂਟ ਕਰਿਓ ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਵੀ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ। ਹੁਣ ਗੱਲ ਕਰਦੇ ਹਾਂ ਅੱਜ ਰਾਤ ਦੇ ਓਵਰਆਲ ਮੌਸਮ ਦੀ, ਤਾਂ ਪੰਜਾਬ ਦੇ ਵਿੱਚ ਕਿਸੇ ਤਰੀਕੇ ਦੀ ਵੀ ਮੀਂਹ ਕਣੀ ਦੀ ਸੰਭਾਵਨਾ ਨਾ ਮਾਤਰ ਦੇ ਬਰਾਬਰ ਹੈ। ਤੇਜ਼ ਹਵਾ ਚੱਲਣ ਦੇ ਕਾਰਨ ਪੱਛਮ ਦਿਸ਼ਾ ਤੋਂ ਜਿਹੜਾ ਤਾਪਮਾਨ ਹੈ ਉਹ ਵੀ ਘਟਦਾ ਹੋਇਆ ਦਿਖਾਈ ਦੇ ਰਿਹਾ। ਇਸ ਸਮੇਂ ਤਾਪਮਾਨ ਜਿਹੜਾ ਘਟ ਕੇ ਉਹ ਬਾਰਾਂ ਤੇਰਾਂ ਡਿਗਰੀ ਦੇ ਕਰੀਬ ਆ ਚੁੱਕਿਆ ਤੇ ਬਹੁਤੇ ਹਿੱਸਿਆਂ ਵਿੱਚ ਤਾਪਮਾਨ ਗਿਆਰਾਂ ਡਿਗਰੀ ਵੀ ਪਹੁੰਚ ਚੁੱਕਿਆ ਹੈ। ਤੇ ਅੱਜ ਰਾਤ ਜਿਹੜੀ ਇਸ ਦੇ ਘਟ ਕੇ ਤਾਪਮਾਨ ਦੀ ਘੱਟੋ ਘੱਟ ਲਿਮਟ ਹੈ ਉਹ ਦੋ ਡਿਗਰੀ ਤੋਂ ਲੈ ਕੇ ਚਾਰ ਪੰਜ ਡਿਗਰੀ ਤੱਕ ਜਾਣ ਦੀ ਉਮੀਦ ਬਣੀ ਹੋਈ ਹੈ। ਹਵਾ ਲਗਾਤਾਰ ਪੱਛਮ ਦਿਸ਼ਾ ਤੋਂ ਚੱਲਣ ਦੇ ਕਾਰਨ ਜਿਹੜੇ ਸ਼ੀਤ ਲਹਿਰ ਦਾ ਮਾਹੌਲ ਪੰਜਾਬ ਦੇ ਵਿੱਚ ਬਣਿਆ ਹੋਇਆ ਹੈ। ਕਾਫੀ ਠਾਰੀ ਵਾਲਾ ਮਾਹੌਲ ਪੰਜਾਬ ਦੇ ਵਿੱਚ ਸਮੇਂ ਦੇਖਣ ਨੂੰ ਮਿਲ ਰਿਹਾ ਹੈ ਤੇ ਇਸੇ ਤਰੀਕੇ ਦਾ ਮਾਹੌਲ ਸਵੇਰ ਦੇ ਸਮੇਂ ਵੀ ਬਣਿਆ ਰਹੇਗਾ। ਕੱਲ੍ਹ ਸਵੇਰ ਨੂੰ ਵੀ ਪੰਜਾਬ ਦੇ ਬਹੁਤੇ ਹਿੱਸਿਆਂ ਦੇ ਵਿਚਕਾਰ ਸੰਘਣੀ ਧੁੰਦ ਦਾ ਅਲਰਟ ਜਾਰੀ ਹੋ ਚੁੱਕਿਆ, ਜਿਸ ਦੇ ਕਾਰਨ ਅਸੀਂ ਤੁਹਾਡੇ ਅੱਗੇ ਅਨੁ ਬੇਨਤੀ ਕਰਦੇ ਹਾਂ, ਰਿਕੁਐਸਟ ਕਰਦੇ ਹਾਂ ਕਿ ਤੁਸੀਂ ਬਾਹਰ ਅੰਦਰ ਕਿਤੇ ਜਾਣਾ ਹੈ, ਟਰੈਵਲ ਕਰਨਾ ਹੈ ਤਾਂ ਧੁੰਦ ਦਾ ਮਾਹੌਲ ਦੇਖ ਕੇ ਹੀ ਨਿਕਲੋ, ਕਿਉਂਕਿ ਧੁੰਦ ਦੇ ਜਿਹੜੇ ਹਾਲਾਤ ਨੇ ਉਹ ਕਾਫੀ ਵਿਗੜਦੇ ਹੋਏ ਦਿਖਾਈ ਦੇ ਰਹੇ ਨੇ। ਦੁਰਘਟਨਾਵਾਂ, ਅਣਹੋਣੀਆਂ ਸੜਕਾਂ ਦੇ ਉੱਪਰ ਆਮ ਦੇਖਣ ਨੂੰ ਮਿਲ ਰਹੀਆਂ ਨੇ, ਖਾਸ ਕਰਕੇ ਧੁੰਦ ਦੇ ਕਾਰਨ। ਤੇ ਇਸ ਤੋਂ ਇਲਾਵਾ ਕਾਫੀ ਜ਼ਿਆਦਾ ਮੌਸਮ ਵਿਭਾਗ ਵੱਲੋਂ ਵੀ ਅਲਰਟ ਜਾਰੀ ਕਰ ਦਿੱਤਾ ਗਿਆ ਕੱਲ੍ਹ ਦੇ ਬਾਰੇ, ਕਿਉਂਕਿ ਆਉਂਦੇ ਦਿਨ ਨੌ ਤਰੀਕ ਤੱਕ ਵੀ ਮੌਸਮ ਵਿਭਾਗ ਵੱਲੋਂ ਅਲਰਟ ਲਗਾਤਾਰ ਜਾਰੀ ਹੈ ਕਿ ਸੰਘਣੀ ਤੋਂ ਸੰਘਣੀ ਧੁੰਦ ਪੰਜਾਬ ਅਤੇ ਹਰਿਆਣਾ ਦੇ ਵਿੱਚ ਪੈਂਦੀ ਹੋਈ ਦਿਖਾਈ ਦੇ ਰਹੀ ਹੈ, ਜਿਸ ਦੇ ਮੱਦੇਨਜ਼ਰ ਅਸੀਂ ਤੁਹਾਨੂੰ ਵਾਰ-ਵਾਰ ਅਲਰਟ ਕਰ ਰਹੇ ਹਾਂ ਕਿ ਧੁੰਦ ਦੇ ਪ੍ਰਕੋਪ ਜਿਹੜੇ ਨੇ ਅੱਧ ਰਾਤ ਤੋਂ ਬਾਅਦ ਅਤੇ ਸਵੇਰ ਤੜਕੇ ਤੱਕ ਕਾਫੀ ਜ਼ਿਆਦਾ ਰਹਿਣਗੇ। ਅਤੇ ਬਾਕੀ ਓਵਰਆਲ ਮੌਸਮ ਠੀਕ ਹੈ, ਮੀਂਹ ਦੀ ਗਤੀਵਿਧੀ ਨਾ ਦੇ ਬਰਾਬਰ ਹੈ, ਹਵਾ ਪੱਛਮ ਦਿਸ਼ਾ ਤੋਂ ਚੱਲਦੀ ਰਹੇਗੀ, ਜਿਸ ਦੇ ਨਾਲ ਸ਼ੀਤ ਲਹਿਰ ਦੇ ਹਾਲਾਤ ਰਹਿਣਗੇ। ਇਹ ਸੀ ਜੀ ਅਪਡੇਟ ਅੱਜ ਰਾਤ ਦੇ ਮੌਸਮ ਦੀ। ਅਗਲੀਆਂ ਜਾਣਕਾਰੀ ਲੈ ਕੇ ਜਲਦ ਹਾਜ਼ਰ ਹੁੰਦੇ ਹਾਂ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।